हमें कोर्ट तक जाएंगे इस मामले में। हमें मालूम है हर एक सामान ਚੱਕ ਲੈ ਕੇ ਤੋੜ ਦਿਆ ਹਮਾਰਾ।
ਇਨਵੇਟਰ ਆ ਆ ਸਾਰੇ ਉਰੇ ਦੇ ਕੂਲਰ ਚੋਰੀ ਹੋ ਗਏ, ਸਿਲੰਡਰ ਚੋਰੀ ਹੋ ਗਏ, ਸਿਲੰਡਰ
ਫਰਿੱਜ ਚੱਕ ਲੈ ਗਏ।
ਜਿੰਨਾ ਤੁਹਾਡਾ
ਚੱਕੇ ਗਏ, ਸਿਲੰਡਰ
ਸਿਲੰਡਰ ਨਹੀਂ, ਉਹ
ਸਮਾਨ ਹੈ ਨਾ, ਉਹ ਮਿਲ ਜੂਗਾ। ਉਹ
ਕੋਈ ਨਹੀਂ ਮਿਲਦਾ ਬਾਬਾ ਜੀ।
ਐਸਐਸਬੀ ਕੇ ਐਂਡੀਪੈਂਡ ਤੱਕ ਇੰਨਾ
ਇੰਨਾ ਧੱਕਾ ਪੰਜਾਬ 'ਚ ਹੋ ਰਿਹਾ ਜੀ।
ਇੱਥੇ ਆ ਜਾਣੇ ਸਾਰੇ ਅਫਸਰ, ਤੁਸੀਂ ਉਹਨਾਂ ਨਾਲ ਗੱਲ ਕਰ ਇਹਨਾਂ ਦੇ।
ਧੱਕਾ ਕਰੇ ਆ ਜਾਣੇ ਸਾਰੇ ਅਫਸਰ ਯਾਰ, ਗੱਲ ਬਣੀ ਹੈ ਕੋਈ ਤੁਸੀਂ ਸਾਨੂੰ ਮੈਸੇਜ ਲਾਉਂਦੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਮੈਸੇਜ ਲਾਉਂਦੇ ਸਰਕਾਰ ਨੂੰ, ਇੰਨਾ ਨੁਕਸਾਨ ਕਰਦੇ
ਜੇ ਜੇਸੀਬੀ ਵਾਲਿਆਂ ਨੇ ਸਿਲੰਡਰ ਚੋਰੀ ਕਰੇ, ਪ੍ਰਸ਼ਾਸਨ ਨੇ ਚੋਰੀ ਕਰਾਈ ਨਾਲ ਨਾਲ ਤੇ।
ਜਿਹੜਾ ਵੀ ਤੁਹਾਡਾ ਚੋਰੀ
ਹਮਾਰਾ।
ਟਰੈਕਟਰ ਚੋਰੀ ਹੋ ਗਿਆ, ਕਿਆ ਰਹੇਗਾ ਜ਼ਿਮੀਦਾਰ ਦਾ?
ਹੋਊਗਾ ਨਾ, ਮਤਲਬ ਗੱਲ
ਆਹ ਟਰੈਕਟਰ ਕਿੱਥੇ ਗਿਆ? ਉਰੇ ਟਰੈਕਟਰ ਚੋਰੀ ਹੋਇਆ।
ਟਰੈਕਟਰ ਗਿਆ, ਟਰਾਲੀਆਂ ਗਈ, ਫਰਿੱਜ ਗਿਆ,
ਤੁਹਾਡਾ ਸਾਰਾ ਸਮਾਨ ਉਹਨਾਂ ਦੇ ਉਹਨਾਂ ਨੇ ਨਾ, ਜਿੱਥੇ ਵੀ ਅਫਸਰ ਆਉਂਦੇ ਨਾ ਇੱਥੇ ਅੱਡੇ, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ, ਤੁਹਾਡਾ ਸਾਰਾ ਸਮਾਨ ਮਿਲ ਜੂਗਾ।
ਨਾ ਕੋਈ ਸਿਲੰਡਰ ਰਿਹਾ ਜੀ ਸਾਡਾ।
ਸਾਨੂੰ ਸਾਰੇ ਜੇਸੀਬੀ ਵਾਲਿਆਂ ਦਾ ਵੀ ਪਤਾ, ਟਰੈਕਟਰ ਵਾਲਿਆਂ ਦਾ ਵੀ ਪਤਾ, ਕੌਣ ਕੌਣ ਆ, ਕੱਲੇ ਕੱਲੇ ਬੰਦੇ ਦਾ ਨਾਮ ਪਤਾ।
ਜਿਹੜੇ ਟਰੈਕਟਰ ਵਾਲੇ ਲੱਗੇ, ਹਾਂ ਸਾਰਿਆਂ ਦਾ ਪਤਾ ਸਾਨੂੰ।
ਆ ਉਹਨਾਂ ਉਹਨਾਂ ਤੁਹਾਨੂੰ ਸਮਾਨ ਦੇ ਦੇਣਗੇ
ਟਰੈਕਟਰਾਂ ਦਾ ਪਤਾ ਹਮੇ ਦਰਖਾਸਤ ਦੇਂਗੇ ਇਨਕੀ।
ਇੰਨਾ ਧੱਕਾ ਆਪਣੀ ਸਟੇਟ ਦੇ ਵਿੱਚ ਇੰਨਾ ਧੱਕਾ ਹੋਣਾ
ਹੱਦ ਹੋ ਗਈ ਮੇਰਾ ਕੋਈ
ਸਾਰਾ,
ਚਾਹੀਦਾ।
ਭੈਣ।
ਤੁਹਾਨੂੰ ਸਮਾਨ ਮਿਲ ਜੂਗਾ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ, ਅੱਗੇ ਨੂੰ ਮੂੰਹ ਨਹੀਂ ਕਰਦੇ, ਉਹ ਤਾਂ ਖਲੋ ਪੂਰਾ ਬਾਹਰ ਨੂੰ ਤੰਗ ਕਰ ਰਹੇ ਹੈ।
ਅਸੀਂ ਸੈਂਟਰ ਸਰਕਾਰ ਤੋਂ ਆਪਣੀ ਮੰਗਾਂ ਲੈਣ ਆਏ, ਉਰੇ ਸਾਡੇ ਨਾਲ ਇੰਨਾ ਧੱਕਾ ਹੋਇਆ।
ਹਮੇ ਸ਼ੁਰੂ ਤੇ ਕਹਿ ਰਹੇ ਵੀ ਹਰਿਆਣਾ ਕੇ ਬਾਰਡਰ ਖਲਾਓ,
ਅਸੀਂ ਤੁਹਾਨੂੰ ਨਹੀਂ ਤੰਗ ਕਰਦੇ, ਅਸੀਂ ਤੇ ਇਹਦੇ ਵੀ ਗੱਡੀ ਕੋਈ ਇੱਧਰੋਂ ਆਣ ਕੇ ਤੁਹਾਡੇ ਮਿਲ ਜਾਵੇ।
ਕੋਈ ਸ਼ਰਮ ਆਣੀ ਚਾਹੀਦੀ ਯਾਰ ਅਫਸਰਾਂ ਨੂੰ।
ਆ ਆ ਲੰਗਰ ਹੈ ਸਾਰਾ, ਸਾਰਾ ਲੰਗਰ ਹਾਲ ਤੋੜਿਆ ਹੋਇਆ।
ਬੋਲ
ਜਦੋਂ ਸੌਰੀ ਖਾਂਦੇ ਰਹੇ, ਉਰੀ ਆ ਤੋੜਤੇ ਸਾਰਾ ਹੀ।
ਭੈਣ ਤੋਂ ਮਾਰੇ ਭਾਈ ਚਾਹ ਪੀ ਰਹੇ, ਹਮਾਰੇ ਪਰ ਹਮਲੇ ਕਰ ਰਹੇ हैं, ਰੋਟੀਆਂ ਖਾ ਰਹੇ हैं ਗਲੇ
ਆ ਸਾਰਾ
ਅਸੀਂ ਆਪਣੀ ਸਟੇਟ 'ਚ ਸੇਫ ਨਹੀਂ ਹੈ।
ਹੈ ਕੋਈ ਸਾਲੀ ਗੱਲ ਹੈ ਮੇਰਾ।
ਆ ਸਾਰਾ ਪੁਲਿਸ ਮਹਿਕਮਾ ਉਰੇ ਖਾਂਦਾ ਰਿਹਾ, ਉਰੇ ਆਹੀ ਤੋੜਿਆ ਸਾਰਾ ਹੀ।
ਸਾਡੀ ਟਰਾਲੀ ਚੋਰੀ ਹੋ ਗਈ ਜੀ, ਰਾਤ ਦੀ ਟਰਾਲੀ ਨਹੀਂ ਲੱਭ ਰਹੀ।
ਹਾਂ ਚੋਰੀ ਹੋ ਗਈ ਦੱਸੋ।
ਇਹ ਕੋਈ ਕਹਿੰਦਾ ਸ਼ੰਭੂ ਥਾਣੇ ਖੜੀ ਆ, ਕੋਈ ਕਹਿੰਦਾ ਕਿਤੇ ਖੜੀ।
ਟਰੈਲੀਆਂ ਕਹੀਂ
ਸਾਰੇ ਸ਼ੰਭੂ ਥਾਣੇ ਵੀ ਅਸੀਂ ਦੇਖ ਆਏ ਆ। ਇਹ ਸਾਨੂੰ ਨਹੀਂ ਪਤਾ ਵੀ ਖਰੇ ਭਗਵੰਤ ਮਾਨ ਨੇ ਵੇਚਤੀ ਆ, ਹੁਣ ਉਹ ਇਸ ਲਾਈਨ ਤੇ ਆ ਗਿਆ ਆ। ਸਾਡੀ ਟਰਾਲੀ ਰਾਤ ਦੀ ਅਠਾਰਾਂ ਫੁੱਟਾ ਟਰਾਲਾ ਲੱਭ ਨਹੀਂ ਰਿਹਾ ਗੰਨੇ ਵਾਲਾ ਜੀ।
ਇਹ ਜ਼ੀਰੋ ਹੋ ਗਿਆ, ਇਹਨੂੰ ਸਤਾਈ ਮੈਂ ਪਤਾ ਦੱਸੇਗੇ ਇਹਨੂੰ।
ਸਾਡੀਆਂ ਫਰਿੱਜਾਂ, ਏਸੀ ਉਹ ਨਹੀਂ ਲੱਭ ਰਹੇ, ਭਾਂਡੇ ਬਰਤਨ ਨਹੀਂ ਲੱਭ ਰਹੇ ਜੀ।
ਹਾਂ ਅਠਾਰਾਂ ਫੁੱਟੀ ਚੋਰੀ ਹੋਈ ਆ ਯਾਰ।
ਕੀ ਕਰਾਂਗੇ ਦੱਸੋ, ਕਿੱਥੇ ਜਾਵਾਂਗੇ? ਦੇਖੋ, ਅਸੀਂ ਇਹ ਲੋਕਤੰਤਰ ਦੇ ਅਧਿਕਾਰ ਦਾ, ਲੋਕਤੰਤਰ ਦਾ ਘਾਣ ਕੀਤਾ ਗਿਆ ਸਰਕਾਰ ਨੇ, ਜਿਨ੍ਹਾਂ ਨੂੰ ਅਸੀਂ ਬੜਾ ਹੀ ਚਾਅ ਦੇ ਨਾਲ ਲਿਆਂਦਾ ਸੀ ਮੋਹਰੇ ਵੀ ਬਦਲਾ ਬਦਲਾ ਨਹੀਂ, ਇਹ ਬਦਲੇ ਦੀ ਭਾਵਨਾ ਨਾਲ ਆਇਆ।
ਪਿੰਡਾਂ ਵੱਲੋਂ ਗਈਆਂ ਬਈ ਟਰੈਲੀਆਂ।
ਪਰ ਮਹਾਰਾਜ ਦੀ ਬਾਣੀ ਦੇ ਵਿੱਚ ਲਿਖਿਆ, ਕੂੜਨ ਖੁੱਟੇ ਨਾਨਕਾ ਓੜਕ ਸੱਚ ਰਹੇ। ਸੱਚ ਦਾ ਸਦਾ ਜਿੱਤ ਹੋਊਗੀ ਤਾਂ ਹੁਣ ਵੀ ਹੋਊਗੀ। ਅਫਵਾਹ ਫੈਲਾਈਆਂ ਜੀ ਮੋਰਚਾ ਪੱਟ ਹੋ ਗਿਆ, ਪੱਟ ਨਹੀਂ ਹੋਇਆ, ਮੋਰਚਾ ਆ ਰਿਹਾ ਚੜ੍ਹਦੀ ਕਲਾ 'ਚ।
ਇੱਕ ਹੋਰ ਕੱਢੇਗਾ, ਹਾਂ ਦੁਬਾਰਾ ਕੱਢੇਗਾ ਮੋਰਚਾ।
ਜਦੋਂ ਆਪਾਂ ਕਿਸੇ ਨੂੰ ਠੋਰ ਲਾਵਾਂਗੇ ਨਾ, ਉਹ ਉਹ ਵਧੂਗਾ, ਘਟੂਗਾ ਨਹੀਂ। ਮੋਰਚਾ ਚੜ੍ਹਦੀ ਕਲਾ 'ਚ ਹੈਗਾ, ਰਹੂਗਾ ਤਾਂ ਇੱਥੇ ਡਟਾਂਗੇ। ਜਿੰਨਾ ਚਿਰ ਐਮਐਸਪੀ ਦੇ ਗਰੰਟੀ ਕਾਨੂੰਨ ਨਹੀਂ ਬਣਦਾ, ਅਸੀਂ ਟਸ ਤੋਂ ਮਸ ਨਹੀਂ ਹੋਵਾਂਗੇ। ਗੋਲੀਆਂ ਮਾਰ ਦੇਣ, ਕਰ ਦੇਣ ਸ਼ਹੀਦ, ਸਾਡੇ
ਤੁਹਾਡੀ ਜਥੇਬੰਦੀ ਜਥੇਬੰਦੀ ਵੱਲੋਂ ਕੋਈ ਅਗਲੀ ਕਾਲ ਦਿੱਤੀ ਜਾ ਰਹੀ ਹੈ?
ਤਿਆਰੀ ਆ ਜੀ। ਸਾਡੇ ਆਗੂ ਸਰਦਾਰ ਮਨਜੀਤ ਸਿੰਘ ਰਾਏ ਹੁਣੀ ਕੱਲ੍ਹ ਦੇ ਅਰੈਸਟ ਕੀਤੇ ਹੋਏ ਆ, ਉਹਨਾਂ ਦਾ ਹਲੇ ਥਹੁ ਪਤਾ ਨਹੀਂ ਸਾਨੂੰ ਕਿੱਥੇ ਆ ਕਿੱਥੇ ਨਹੀਂ।
ਤਿਆਰੀ ਹੈ।
ਔਰ ਸਾਡੇ ਘਰਾਂ 'ਚ ਵੀ ਸਵੇਰੇ ਘੱਟੋ ਘੱਟ ਪੁਲਿਸ ਦੀਆਂ ਤਿੰਨ ਤਿੰਨ ਗੱਡੀਆਂ ਡੀਐਸਪੀ ਸਾਹਿਬ ਜਾ ਕੇ ਆਏ ਨੇ, ਕੱਲੇ ਕੱਲੇ ਕਮਰੇ ਦੀ ਤਲਾਸ਼ੀ ਲਈ ਹੈ। ਮੇਰਾ ਬੱਚਾ ਗਿਆਰਾਂ ਸਾਲ ਦਾ, ਉਹਨੂੰ ਕਹਿੰਦੇ ਜੀ ਨਾਲ ਲਿਜਾਣਾ। ਕਿਹੜੇ ਕਾਨੂੰਨ 'ਚ ਲਿਖਿਆ ਆ ਇਹ ਬੱਚਿਆਂ ਨੂੰ ਵੀ ਅਰੈਸਟ ਕੀਤਾ ਜਾਵੇ? ਕੀ ਇਹ ਕੀ ਮਤਲਬ ਇਹਦਾ ਔਰੰਗਜ਼ੇਬ ਤੋਂ ਵੀ ਟੱਪ ਗਈ ਸਰਕਾਰ ਇਹ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਤੁਸੀਂ ਦੇਖੋ, ਆਪ ਦੇਖ ਸਕਦੇ ਆ ਜੀ। ਕੋਈ ਮਤਲਬ ਇਹ ਇਹ ਲੁਕੋਈਓ ਤਾਂ ਹੈ ਨਹੀਂ ਚੀਜ਼ ਕੋਈ ਹਨਾ। ਤੁਸੀਂ ਦੇਖੋ ਟਰਾਲੀਆਂ, ਅਸੀਂ ਇੱਕ ਕਿਸਮ ਦੇ ਘਰ ਬਣਾਏ ਹੋਏ ਸੀਗੇ।
ਪਿੰਡਾਂ ਨੂੰ ਗਈ ਜੀ ਟਰੈਲੀਆਂ ਲੈ ਲੈ ਕੇ ਪਿੰਡ।
ਇਹ ਕੋਈ ਮਤਲਬ ਇੱਕ ਪਾਸੇ ਮੀਟਿੰਗ ਤੇ ਸੱਦ ਕੇ ਆਗੂ ਅਰੈਸਟ ਕਰ ਲੈਣੇ, ਉਸ ਤੋਂ ਬਾਅਦ ਇੱਥੇ ਹੱਲਾ ਗੁੱਲਾ ਕਰ ਲੈਣਾ, ਇਹ ਮਤਲਬ ਕਿਹੜੇ ਕਾਨੂੰਨ 'ਚ ਲਿਖਿਆ ਹੈ ਜੀ? ਸਾਨੂੰ ਤਾਂ ਕੋਈ ਸਮਝ ਨਹੀਂ ਆਈ।
ਇੱਕ ਜੀ ਜੇ ਦੇਖਿਆ ਜਾਵੇ, ਜਿਹੜੇ ਇੱਥੇ ਪੁਲਿਸ ਮੁਲਾਜ਼ਮ ਦਿਖ ਰਹੇ ਨੇ, ਉਹ ਵੀ ਹੁਣ ਸਰਦਾਰ ਨੇ, ਦਾੜੇ ਪ੍ਰਕਾਸ਼ ਨੇ, ਪੂਰੇ ਨਾ ਸਰਦਾਰ ਦਿਖ ਰਹੇ ਨੇ, ਇਹ ਵੀ ਕੋਈ ਸਾਜ਼ਿਸ਼ ਲੱਗ ਰਹੀ ਹੈ? ਕਿੱਦਾਂ ਦੇਖ ਰਹੇ ਹੋ ਤੁਸੀਂ, ਕਿਉਂਕਿ ਭਾਈਆਂ ਨੂੰ ਭਾਈਆਂ ਨਾਲ ਲੜਾਉਣ ਦੇ ਲਈ ਕਿੱਦਾਂ ਇਦਾਂ ਦੇ?
ਨਹੀਂ, ਸਾਜ਼ਿਸ਼ ਨਹੀਂ, ਨਹੀਂ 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 ਇਹ ਇਹਨਾਂ ਦੀ ਮਜਬੂਰੀ ਆ ਜੀ।
ਹੂੰ ਆ ਸਰਕਾਰ ਨੇ ਇੱਥੇ ਕਿੱਦਾਂ ਭੇਜਿਆ?
ਇਹਨਾਂ ਨੇ ਵੀ ਅਸੀਂ ਅਸੀਂ ਆਪਣੇ ਬੱਚੇ ਪਾਲਣ ਲਈ ਅਸੀਂ ਵੀ ਇੱਥੇ ਮੋਰਚਾ ਲਾ ਕੇ ਬੈਠੇ ਹੋਏ ਆ।
ਨਹੀਂ, ਸਰਕਾਰ ਨੂੰ ਜਵਾਬ ਵੀ ਦੇ ਸਕਾ ਨੇ।
ਹੂੰ
ਅਸੀਂ ਆਪਣੇ ਬੱਚਿਆਂ ਦੇ ਲਈ ਰੋਜੀ ਰੋਟੀ ਲਈ ਕੁਝ ਜੋੜ ਲਈਏ।
ਹਾਂ ਹਾਂ,
ਹੂੰ
ਇਹ ਸਾਡੇ ਭਰਾ ਨੇ, ਇਹਨਾਂ ਇਹਨਾਂ ਦੀ ਵੀ ਮਜਬੂਰੀ ਆ,
ਹੂੰ
ਉਹ ਮਜਬੂਰੀ ਕਿਆ ਯਾਰ, ਜਵਾਬ ਵੀ ਦੇ ਸਕਾ ਨੇ।
ਇਹ ਇਹਨਾਂ ਦੀ ਵੀ ਨੌਕਰੀ ਆ ਜੀ, ਉਹ ਨੌਕਰੀ ਦੇ ਵਿੱਚ ਇਹ ਵੀ ਆਏ ਹੋਏ ਨੇ ਜੀ।
ਹੂੰ ਜੀ। ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ?
ਨਵਤੇਜ ਸਿੰਘ ਜੀ।
ਨਵਤੇਜ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਰਾਤ ਹੋਇਆ ਜੀ?
ਰਾਤ ਸਾਰੇ ਸਾਹਮਣੇ ਹੀ ਹੋਇਆ ਜੀ ਜੋ ਹੋਇਆ, ਥੰਮੇ ਵੀ ਉਰੀ ਦੇ ਪ੍ਰੈਸ ਵਾਲੇ ਦੁਨੀ।
ਤੁਸੀਂ ਇੱਥੇ ਸੀ?
ਹਾਂ, ਮੈਂ ਵੀ ਇੱਥੇ ਦਾ ਜੀ। ਬਾਕੀ ਇਹਨਾਂ ਨੇ ਇੱਕਦਮ ਆ ਗਿਆ ਜੀ ਉਰਾ ਫੋਰਸ ਫੋਰਸ ਗਿਰ ਜੀ, ਸੱਤ ਵਜੇ ਆ ਗਏ, ਕੋਈ ਮੈਚ ਨਹੀਂ ਲਾਇਆ, ਕੋਈ ਗੱਲਬਾਤ ਨਹੀਂ ਕਰੀ ਕਿਸੇ ਗੱਲ, ਜਾ ਕੇ ਛੱਡ ਢਾਣ ਲੱਗੇ ਮਾਰੇ ਬੰਦੇ, ਕੁਛ ਅਰੈਸਟ ਕਰਦੇ, ਕੁਛ ਮਾਰੇ ਕੁੱਟੇ ਇਹਨਾਂ ਨੇ।
ਮਾਰੇ ਕੁੱਟਿਆ ਵੀ?
ਹਾਂ, ਮਾਰੇ ਕੁੱਟੇ ਵੀ ਹੈ ਜੀ।
ਪਰ ਇਹ ਜਿਹੜੀ ਪੰਜਾਬ ਪੁਲਿਸ ਨੇ ਤਾਂ ਅਪੀਲ ਕੀਤੀ ਸੀ ਕਿ ਅਸੀਂ ਕਿਸੇ ਤਰ੍ਹਾਂ ਦਾ ਕੋਈ ਵੀ,
ਕੋਈ ਬਿਲਕੁਲ ਕੋਈ ਅਪੀਲ ਕੀਤੀ ਨਹੀਂ ਪੰਜਾਬ ਪੁਲਿਸ ਨੇ। ਪੰਜਾਬ ਪੁਲਿਸ ਨੇ ਤਾਂ ਕਰਿਆ ਜੋ ਕਰਿਆ, ਅੱਗੇ ਨੂੰ ਵੱਧਦੇ ਹੀ ਨਹੀਂ ਹੈ ਨਹੀਂ ਹਰਿਆਣੇ ਵਾਲਾ ਸਾਰੇ ਸਾਹਮਣੇ ਹੱਲ ਵੀ ਲੱਗ ਰਿਹਾ, ਪੂਰਾ ਸਾਨੂੰ ਤੰਗ ਕਰ ਰਹੇ ਹੈ ਪੰਜਾਬ ਵਾਲਿਆਂ ਨੂੰ।
ਕਿੰਨੇ ਕੁ ਜਿਹੜੇ ਨੇ ਇਹ ਢਾਹ ਦਿੱਤੇ ਸੀ ਰਾਤ ਦੇ ਮਕਾਨ ਤੁਹਾਡੇ?
ਨੇ ਕਾਫੀ ਢਾਏ ਜੀ ਸਾਰੇ ਸਾਹਮਣੇ ਨੇ, ਮੈਂ ਵੀਹ ਪੱਚੀ ਤੋਂ ਨੇ ਢਾਹ ਦੀ, ਉਹਦੇ ਟਰਾਲੀਆਂ ਟਰੂਲੀਆਂ ਲੈ ਕੇ ਬਹੁਤ ਬਹੁਤ ਇਹਨਾਂ ਨੇ ਸਮਾਨ ਤੋੜ ਦਿਆ ਜੀ ਮਾਰਾ।
ਇਹ ਜਿਹੜੇ ਰਾਤ ਕਿਸਾਨ ਇੱਥੋਂ ਡਿਟੇਨ ਕੀਤੇ, ਉਹ ਪਤਾ ਤੁਹਾਨੂੰ ਕਿੱਥੇ ਨੇ?
ਉਹ ਤਾਂ ਕਿਆ ਪਤਾ ਜੀ, ਉਹ ਤਾਂ ਇਹਨੂੰ ਪ੍ਰਸ਼ਾਸਨ ਨੂੰ ਪਤਾ ਕਿੱਥੇ ਕਰੇ ਇਹਨਾਂ ਨੇ।
ਸਮਾਨ ਵੀ ਚੋਰੀ ਹੋਇਆ ਜੀ?
ਸਮਾਨ ਵੀ ਚੋਰੀ ਹੋਇਆ, ਟਰਾਲੀਆਂ ਹੋਈ, ਸਿਲੰਡਰ ਹੋਈ, ਹੋਰ ਘਰ ਕਾ ਵੀ ਸਾਰਾ ਸਮਾਨ ਲੈ ਕੇ ਚੱਕੇ ਜੀ ਨੇ, ਟਰਾਲੀਆਂ ਭਰ ਭਰ ਕੇ ਲੈ ਗਏ ਨੇ।
ਹੂੰ
ਕੌਣ ਲੈ ਗਿਆ ਭਰ ਕੇ?
ਹਾਂ ਜੀ, ਹਾਂ ਜੀ,
ਉਹ ਦੇਖੋ ਜੀ ਜਾ ਕੇ, ਉਹ ਲੱਦ ਰਹੇ ਸਮਾਨ ਟਰੈਲੀਆਂ ਉਹ।
ਕੌਣ ਲੱਦ ਰਿਹਾ ਜੀ?
ਉਹ ਸਾਰੇ ਸਾਹਮਣੇ ਆਓ।
ਨਾਲੇ ਜੇਬੀਸੀ ਦੀਆਂ ਜਿਹੜੀਆਂ ਜੇਬੀਸੀ
ਹੂੰ
ਉਹ ਸਾਹਮਣੇ ਪੁਲਿਸ ਵਾਲੇ ਲੈ ਕੇ ਜਾ ਰਹੇ ਆ ਜੀ, ਉਹ ਸਾਹਮਣੇ ਖੜੇ ਆ, ਆ
ਦੀਆਂ ਉਹ ਵੀ ਸਮਾਨ ਲੱਦ ਕੇ ਲੈ ਗਈਆਂ ਭਾਈ।
ਅੱਛਾ।
ਦੇਖ ਲਓ ਜਾ ਕੇ।
ਹੂੰ
ਦੇਖੋ, ਕੌਂਸਲਰ ਰਾਜਪੁਰੇ ਦੀਆਂ ਸਾਰੀ ਟਰੈਲੀਆਂ ਆ ਚੁੱਕੀਆਂ ਤਕਰੀਬਨ। ਇਹ ਭਰ ਕੇ ਮਾਲ ਸਰਕਾਰ ਕੋਲੇ ਜਾਣਾ ਹੈ।
ਸਾਰਾ ਸਮਾਨ ਚੱਕ ਕੇ ਲੈ ਕੇ ਜਾ ਰਹੇ ਆ।
ਹੂੰ
ਹੈ ਤਾਂ ਕਿਸਾਨਾਂ ਦਾ ਸਮਾਨ ਹੈ ਤਕਰੀਬਨ, ਪੈਸਾ ਕਿਸਾਨਾਂ ਦਾ ਲੱਗਿਆ ਹੋਇਆ, ਮਾਲ ਸਾਰਾ ਸਰਕਾਰ ਦੇ ਅੰਡਰ ਹੋ ਜਾਣਾ, ਵੇਚ ਲੈਣਾ ਸਰਕਾਰ ਨੇ।
ਹੂੰ
ਬੁਰਾ ਹਾਲ ਹੈ ਆਮ ਸਰਕਾਰ ਪਾਰਟੀ ਦਾ ਹੋਇਆ। ਸਭ ਤੋਂ ਜ਼ਿਆਦਾ ਮਤਲਬ ਇੰਨਾ ਕਿਸੇ ਵੀ ਪਾਰਟੀ ਨੇ ਅੱਜ ਤੱਕ ਕੰਮ ਨਹੀਂ ਕਰਿਆ ਜਿੰਨਾ ਇਹਨੇ ਕਰਿਆ ਹੁਣ।
ਹੂੰ
ਕਿਸਾਨਾਂ ਨਾਲ ਬਹੁਤ ਧੱਕਾ ਹੋਇਆ, ਬਹੁਤ ਜ਼ਿਆਦਾ।
ਉਹ ਥਮੇ ਕਿੱਧਰ ਆਏ ਉਰਾ ਉਧਰ ਪਰ ਪੂਰਾ ਸਮਾਨ।
ਟਰੈਕਟਰ ਵੀ ਚੋਰੀ ਹੋਏ ਨੇ ਜੀ?
ਟਰੈਕਟਰ ਚੋਰੀ ਹੋਏ ਜੀ।
ਚਾਹ ਦਾ
ਟਰੈਕਟਰ ਕੱਢ ਕੇ ਲੈ ਗਏ ਰਾਤ, ਟਰੈਕਟਰ ਟੈਂਕੀ ਮੇ ਕੱਢ ਕੇ ਲੈ ਗਏ ਰਾਤ
ਹਾਂਜੀ।
ਜੋ ਚਾਹ ਦਾ ਲੰਗਰ ਦਾ ਜੀ, ਉਰੇ ਟੈਂਕੀ ਦਾ ਟਰੈਕਟਰ ਪਾਣੀ ਲਿਆਏ ਕਰੇ ਦਾ ਟਰੈਕਟਰ ਹੈ ਨਹੀਂ, ਚੋਰੀ ਰਾਤ ਦਾ
ਉਰੇ ਦੇ।
ਦੇਖੋ
ਜੀ।
ਟਰੈਕਟਰ ਵੀ ਨਹੀਂ ਪਤਾ ਕਿੱਥੇ ਗਿਆ।
ਕਿਤਨੀਆਂ ਟਰੈਲੀਆਂ ਲੈ ਕੇ ਰਾਤ, ਇਹ ਨਹੀਂ ਪਤਾ ਕਿੰਨੀ ਕੁ ਚੋਰੀ ਹੋ ਗਈਆਂ। ਇਹ ਤਾਂ ਬਾਅਦ 'ਚ ਜਦ ਸਾਰੇ ਕਿਸਾਨ ਦੱਸਣਗੇ ਮੇਰੀ ਹੋ ਗਈ, ਮੇਰੇ ਹੋ ਗਈ, ਫਿਰ ਲਗਭਗ ਪਤਾ ਲੱਗਣਾ ਵੀ ਕਿੰਨੀ ਕੁ ਟਰੈਲੀਆਂ ਚੋਰੀ ਹੋ ਚੁੱਕੀਆਂ, ਕਿੰਨੇ ਕੁ ਸਿਲੰਡਰ ਲੈ ਗਏ, ਕਿੰਨਾ ਕੁ ਕਿਆ ਸਮਾਨ, ਸਾਰਾ ਸਮਾਨ ਚੋਰੀ ਤਾਂ ਹੋਇਆ ਹੀ ਹੈ।
ਹਾਲੀ ਤਾਂ ਸਾਰੇ ਕਿਸਾਨ ਤੋਂ ਅੰਦਰ ਬੈਠੇ ਐ। ਹਾਂ, ਸਾਰੇ ਰਾਤ ਕਿਸਾਨ ਅੰਦਰ ਗੇਰ ਦੇ ਚੱਕ ਕੇ ਖਬਰ ਕਿੱਥੇ ਕਿੱਥੇ ਪਹੁੰਚਾਏ ਆ, ਕੋਈ ਪਤਾ ਨਹੀਂ ਸ਼ੰਭੂ ਥਾਣੇ ਮਾ ਕਿੱਥੇ।
ਠੀਕ ਹੈ ਜੀ। ਬਾਕੀ ਇਹ
ਰਾਤ ਕਿੰਨੀ ਕੁ ਸਖਤੀ ਕੀਤੀ ਗਈ ਹੈ? ਤੁਸੀਂ ਉਰੀ ਸੀਗੇ?
ਬਹੁਤ ਜ਼ਿਆਦਾ, ਹਾਂ ਜੀ ਹਾਂ, ਪੂਰਾ। ਮੈਂ ਕਹਾ
ਪਰ ਪੁਲਿਸ ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਸਾਡੇ ਬਜ਼ੁਰਗੋਂ ਅਸੀਂ ਸਖਤੀ ਨਹੀਂ ਕਰਨੀ, ਇਦਾਂ ਦੀ ਵੀਡੀਓ ਆ ਰਹੀ ਹੈ ਸਿੱਧੂ ਸਾਹਿਬ ਦੀ।
ਨਹੀਂ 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 ਨਹੀਂ, ਉਹ ਖੋਦਾ ਮਾਰੀਆਂ ਉਹਨਾਂ ਨੇ, ਬਤਾ ਫਿਰ ਬਜ਼ੁਰਗ ਅੱਗੇ ਅੱਗੇ ਲੱਗ ਲਈ, ਹੋਰ ਕਿਆ ਕਰਦੇ?
ਖੋਦਾ ਮਾਰੀਆਂ ਜੀ?
ਹਾਂ, ਖੋਦਾ ਡੰਡੇ ਹੀ ਖੋਦਾ ਮਾਰਦੇ ਰਹੇ ਪੁਲਿਸ ਵਾਲੇ ਪਿੱਛੇ।
ਟੀਵੀ ਮਾਰੀ
ਹਾਂ
ਟੀਵੀ ਵਿੱਚ ਟੀਵੀ ਮੈਂ ਚੱਲ ਰਹੇ ਹੋ ਚੈਨਲ ਮੈਂ, ਕੋਈ ਐਡੀ ਉਹ ਨਹੀਂ ਹੈ।
ਬਿਆਸ ਮੀਡੀਆ ਦਿਖਾਈ।
ਹੂੰ
ਕਿਸਾਨ ਨਾ ਕਹਿ ਖੋਦਾ ਮਾਰਦੇ ਰਹੇ ਪੁਲਿਸ ਵਾਲੇ,
ਹਾਂ
ਕਣਕਾਂ ਨੂੰ ਦੜਾਏ ਆ ਲੋਕ।
ਕਣਕਾਂ ਮਾ ਭਜਾਏ ਰਾਤਾਂ ਨੂੰ, ਕਣਕਾਂ ਨੂੰ ਭੱਜੇ।
ਹਾਂ, ਹੋਰ
ਹੂੰ ਜੀ। ਕਿੰਨੀ ਕੁ ਪੁਲਿਸ ਪ੍ਰਸ਼ਾਸਨ ਸੀਗਾ?
ਮੈਂ ਅਗਲਾ ਪੱਚੀ ਤੀਹ ਹਜ਼ਾਰ ਬੰਦਾ ਤਾਂ ਗਿਣਤੀ ਤਾਂ ਹੈ
ਬਈ ਕੋਈ ਗਿਣਤੀ ਨਹੀਂ ਹੈਗੀ, ਬਹੁਤ ਬੰਦਾ ਦਾ ਜੀ।
ਹੈ ਜੀ।
ਹੀ ਨਹੀਂ ਉਰੇ ਤੇ, ਉਹ ਉੱਥੇ ਤੱਕ ਪੁਲਿਸੋਂ ਪੁਲਿਸ ਦੀ ਪੱਚੀ ਤੀਹ ਹਜ਼ਾਰ ਬੰਦਾ ਦਾ, ਨਹੀਂ ਤਾਂ ਕਹੀ ਜਾਮ ਤਿੰਨ ਹਜ਼ਾਰ ਦੇ ਫਲਾਣਾ ਦੇ ਪੱਚੀ ਤੀਹ ਹਜ਼ਾਰ ਬੰਦਾ ਪੁਲਿਸ ਦਾ।
ਹਾਂ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਜੀ, ਲੱਗਦਾ ਇਹ ਇਦਾਂ ਦੀ ਸਰਕਾਰ ਕਦੇ ਦੇਖੀ ਹੈ?
ਨਹੀਂ ਨਹੀਂ, ਪਹਿਲਾਂ ਕਦੇ ਨਹੀਂ ਦੇਖੀ। ਯੋ ਤੋਂ ਸਰਕਾਰ ਉਹ ਬਣ ਗਈ ਜੋ ਬੇਅੰਤ ਸਿੰਘ ਕਰੀਦਾ, ਉਹ ਯੋ ਭਗਵੰਤ ਮਾਨ ਕਰ ਰਿਹਾ।
ਹੂੰ
ਜੋ ਬੇਅੰਤ ਸਿੰਘ ਕਰਿਆ ਦਾ ਨਾ, ਉਹੀ ਕਾਣੀ ਕਾਲੀ ਐਨਕਾਂ ਲਾ ਲਈ ਇਹਨੇ, ਉਹ ਵੀ ਲਾਵੇਦਾ।
ਹੂੰ
ਜੋ ਉਹ ਕਰੇਦਾ ਉਹੀ ਉਹ ਕਰ ਰਿਹਾ।
ਹੂੰ।